ਉਹ ਅੰਦਰ ਵੀ ਸਾਦਾ ਜਾ ਕੇ ਅੰਦਰ ਜਾ ਕੇ ਸੀਵਰ ਖੋਲ੍ਹਿਆ ਕਰੇਗਾ। ਇੱਥੋਂ ਪੰਪ ਦੇ ਸਕਸ਼ਨ ਵਾਸਤੇ, ਮਤਲਬ ਕਿ ਪਾਣੀ ਜ਼ਿਆਦਾ ਖੜਾ, ਪਾਣੀ ਖੜਾ ਬਾਹਰ ਵਿੱਚ।
ਆਪਣਾ 10 ਮਿੰਟ।
ਮੈਡਮ, ਰਾਮਲੀਲਾ ਚੱਲਣ ਦੀ, 3 ਨੰਬਰ ਤੇ ਭੇਜੋ।
ਹੁਣੇ
ਇਹ ਸ਼ਿਵ ਮੰਦਰ ਵਾਲੇ ਸਾਰੇ ਕਰਨੇ।
ਚਲੋ।
ਗੁਲਾਬੇ।
ਅੱਜ ਸਾਫ਼ ਸਫਾਈ ਦੀ ਮਸ਼ੀਨ ਦਾ ਉਦਘਾਟਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਸਾਡੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੇ ਸਾਨੂੰ ਇਹ ਜੋ ਤੁਸੀਂ ਦੇਖ ਰਹੇ ਹੋ ਕਿ ਮਿੰਨੀ ਜੈਟਿੰਗ ਮਸ਼ੀਨ ਜਿਹੜੀ ਉਹ ਅਜਨਾਲਾ ਸ਼ਹਿਰ ਵਾਸੀਆਂ ਨੂੰ ਸਾਨੂੰ ਲੈ ਕੇ ਦਿੱਤੀ ਹੈ। ਅਸੀਂ ਨਗਰ ਪੰਚਾਇਤ ਦੀ ਤਰਫੋਂ ਔਰ ਸਾਡੇ Water Supply and Sewerage Department ਦੀ ਤਰਫੋਂ ਔਰ ਸਮੁੱਚੇ ਸ਼ਹਿਰ ਵਾਸੀਆਂ ਦੀ ਤਰਫੋਂ ਮੈਂ ਮੰਤਰੀ ਸਾਹਿਬ ਦਾ ਕੋਟਾਨ ਕੋਟ ਧੰਨਵਾਦ ਕਰਦਾ ਹਾਂ, ਕਿਉਂਕਿ ਇਸ ਚੀਜ਼ ਦੀ ਬਹੁਤ ਹੀ ਲੰਬੇ ਸਮੇਂ ਦੀ ਲੋੜ ਸੀ, ਕਿਉਂਕਿ ਤੁਸੀਂ ਦੇਖਦੇ ਹੋ ਕਿ ਨੈਰੋ ਸਟਰੀਟ, ਛੋਟੀਆਂ ਜਿਹੜੀਆਂ ਗਲੀਆਂ ਨੇ, ਉਹਨਾਂ ਦੇ ਵਿੱਚ ਸਾਫ਼ ਸਫਾਈ ਕਰਨ ਵਾਸਤੇ ਵੱਡੀ ਜਿਹੜੀ ਉਹ ਗੱਡੀ ਨਹੀਂ ਜਾ ਸਕਦੀ। ਉਸ ਵਾਸਤੇ ਮੰਤਰੀ ਸਾਹਿਬ ਨੇ ਸਾਨੂੰ ਇਹਦਾ ਢੁਕਵਾਂ ਪ੍ਰਬੰਧ ਕਰਕੇ ਦਿੱਤਾ ਹੈ, ਕਿਉਂਕਿ ਜਿੱਥੇ ਛੋਟੀਆਂ ਗਲੀਆਂ ਦੇ ਵਿੱਚ ਸੀਵਰੇਜ ਦੀ ਸਮੱਸਿਆ ਸਾਨੂੰ ਆਉਂਦੀ ਹੈ, ਉਹਨਾਂ ਗਲੀਆਂ ਦੇ ਵਿੱਚ ਉਹਦੀ ਸਾਫ਼ ਸਫਾਈ ਵਾਸਤੇ ਇਹ ਜਿਹੜੀ ਸਾਡੀ ਮਿੰਨੀ ਜੈਟਿੰਗ ਮਸ਼ੀਨ ਜਿਹੜੀ ਹੈ, ਉਹ ਉਹਦੀ ਬਲੌਕੇਜ ਨੂੰ ਖੋਲ੍ਹੇਗੀ ਔਰ ਸ਼ਹਿਰ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਸੀਵਰੇਜ ਦੀ ਸਮੱਸਿਆ ਆਏਗੀ, ਉਹਨੂੰ ਤੁਰੰਤ ਉਹਦਾ ਹੱਲ ਕਰਕੇ ਦਿੱਤਾ ਜਾਏਗਾ।
ਮੈਡਮ, ਅੱਜ ਸ਼ਹਿਰ ਦੀ ਸਾਫ਼ ਸਫਾਈ ਲਈ ਜੈਟਿੰਗ ਮਸ਼ੀਨ ਦਾ ਉਦਘਾਟਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਇੱਥੇ ਇੱਕ ਸਾਡੇ ਕੋਲ ਛੋਟੀ ਜੈਟਿੰਗ ਮਸ਼ੀਨ, ਜਿਹੜੀ ਜੈਟਿੰਗ ਕਮ ਸਕਸ਼ਨ ਮਸ਼ੀਨ ਹੈ, ਔਰ ਇੱਕ ਜਿਹੜਾ ਆ ਈ ਰਿਕਸ਼ਾ ਦੇ ਵਿੱਚ ਹੈਗਾ ਆ ਉਹ ਡੀਸਿਲਟਿੰਗ ਕਰਨ ਵਾਲਾ, ਔਰ ਇੱਕ ਪੰਪ, ਤਿੰਨ ਚੀਜ਼ਾਂ ਨੇ ਜਿਹੜੀਆਂ ਸਰਕਾਰ ਨੇ ਸਾਨੂੰ ਦਿੱਤੀਆਂ, ਸਾਡੀ ਨਗਰ ਪੰਚਾਇਤ ਨੂੰ। ਅੱਜ ਅਸੀਂ ਸ਼ਹਿਰ ਦੇ ਸਪੁਰਦ ਕੀਤੀਆਂ। ਸਾਡੀ ਨਗਰ ਪੰਚਾਇਤ ਵੱਲੋਂ ਉਹਨਾਂ ਨੂੰ ਆਪਰੇਟ ਕੀਤਾ ਜਾਏਗਾ। ਸਾਡੇ ਵਾਟਰ ਸਪਲਾਈ ਦੇ ਜਿਹੜੇ ਨੇ, ਵਾਟਰ ਸਪਲਾਈ ਤੇ ਸੀਵਰੇਜ ਮਹਿਕਮੇ ਦੇ ਜਿਹੜੇ EMPLOYEES ਨੇ ਜਿਹੜੇ ਨੇ, ਉਹ ਇਹਨੂੰ ਆਪਰੇਟ ਕਰਨਗੇ। ਸਾਡੇ ਸ਼ਹਿਰ ਦੀ ਪ੍ਰੋਬਲਮ ਇਹ ਕਿ ਜਿੱਥੇ ਸੀਵਰੇਜ ਬਲੌਕ ਹੋ ਜਾਂਦਾ, ਕਿਉਂਕਿ ਅੰਦਰੂਨੀ ਗਲੀਆਂ ਸਾਡੀਆਂ ਬਹੁਤ ਛੋਟੀਆਂ ਨੇ, ਬਹੁਤ ਛੋਟੀਆਂ ਹੋਣ ਦੇ ਕਾਰਨ ਅਸੀਂ ਵੱਡੀ ਮਸ਼ੀਨ ਉੱਥੇ ਲੈ ਕੇ ਨਹੀਂ ਜਾ ਸਕਦੇ ਸੀ, ਜਿਹਦੇ ਨਾਲ ਜਿਹੜਾ ਸੀਵਰੇਜ ਖੁੱਲ੍ਹਦਾ ਨਹੀਂ ਸੀ। ਔਰ ਜਿਹੜੀ ਸਭ ਤੋਂ ਵੱਡੀ ਇਹ ਗੱਲ ਹੈ ਕਿ ਅਸੀਂ ਬਹੁਤ ਜ਼ਿਆਦਾ ਐਡਵਾਂਸ ਹੋ ਗਿਆ, ਪਰ ਸਾਡੇ ਇੱਥੇ ਜਿਹੜੇ ਸਾਡੇ ਲੇਬਰ ਵਾਲੇ ਨੇ, ਉਹ ਹੁਣ ਵੀ ਉਹ ਮੈਨੂਅਲੀ ਸੀਵਰੇਜ ਕਲੀਨ ਕਰਦੇ ਸੀ, ਜਿਹੜਾ ਪਰਸਨਲੀ ਮੈਨੂੰ ਤੇ ਉਹ ਨਹੀਂ, ਕਿਸੇ ਵੀ ਇਨਸਾਨ ਵਾਸਤੇ ਉਹ ਬਹੁਤ ਔਖਾ ਕੰਮ ਸੀਗਾ। ਤੇ ਉਹ ਸਾਡੇ ਵਾਸਤੇ ਹੁਣ ਸ਼ਹਿਰ 'ਚ ਈਜ਼ੀ ਹੋ ਗਿਆ ਕਿ ਉਹਨਾਂ ਨੂੰ ਮੈਨੂਅਲੀ ਨਹੀਂ ਕਰਨਾ ਪਏਗਾ। ਇੱਕ ਤੇ ਅਸੀਂ ਛੋਟੀਆਂ ਗਲੀਆਂ ਦੇ ਵਿੱਚ ਸੀਵਰੇਜ ਦੀ ਬਲੌਕੇਜ ਨੂੰ ਉਹ ਖਤਮ ਕਰ ਸਕਾਂਗੇ, ਉਹਨਾਂ ਨੂੰ ਜਿਹੜੇ ਸਕਸ਼ਨ ਮਸ਼ੀਨ ਦੇ ਨਾਲ ਸਾਫ਼ ਕਰ ਸਕਾਂਗੇ, ਔਰ ਦੂਸਰਾ ਜਿਹੜਾ ਸਾਡੇ ਸੀਵਰੇਜ ਮਹਿਕਮੇ ਦੇ ਜਿਹੜੇ ਕੰਮ ਕਰਨ ਵਾਲੇ ਨੇ, ਉਹਨਾਂ ਲਈ ਵੀ ਸੌਖਾ, ਉਹਨਾਂ ਨੂੰ ਮੈਨੂਅਲੀ ਨਹੀਂ ਕਲੀਨ ਕਰਨਾ ਪਏਗਾ। ਸੋ ਸਾਡੇ ਵਾਸਤੇ ਬਹੁਤ ਵੱਡੀ, ਮੈਨੂੰ ਇਹ ਲੱਗਦਾ ਕਿ ਸਫਾਈ ਨੂੰ ਲੈ ਕੇ ਸ਼ਹਿਰ ਵਾਸਤੇ ਬਹੁਤ ਵੱਡਾ ਸਟੈਪ ਹੈ ਸਾਡੀ ਅਜਨਾਲਾ ਨਗਰ ਪੰਚਾਇਤ ਵਾਸਤੇ ਕਿ ਸਾਡੇ ਕੋਲ ਇਹ ਮਸ਼ੀਨ ਆਈ, ਕਿਉਂਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਦੇਖਿਆ ਬਲੌਕੇਜ ਦੀ ਬਹੁਤ ਪ੍ਰੋਬਲਮ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਨੂੰ ਜਿਹੜੀ ਸਾਨੂੰ ਇਹ ਜਿਹੜੀ ਸੀਵਰੇਜ ਬਲੌਕੇਜ ਦੀ ਪ੍ਰੋਬਲਮ ਨਹੀਂ ਰਹੇਗੀ।